ਬਸ ਸਾਡਾ ਮਕਸਦ ਇਹ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਏ ਆ, ਜਿੱਥੇ ਜਿੱਥੇ ਪਾਣੀ ਨੇ ਨੁਕਸਾਨ ਕੀਤਾ, ਅੱਜ ਸਾਰੇ ਥਾਵਾਂ ਦੇ ਉੱਤੇ ਜਿਹੜਾ ਗ੍ਰਾਮ ਸਭਾਵਾਂ ਜਿਹੜੀਆਂ ਹੋ ਰਹੀਆਂ ਪਿੰਡਾਂ ਦੇ ਵਿੱਚ। ਗ੍ਰਾਮ ਸਭਾਵਾਂ ਕਰਨ ਦਾ ਮੰਤਵ ਇਹ ਆ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗ੍ਰਾਮ ਸਭਾਵਾਂ ਕਰਨੀਆਂ, ਸਾਡੀ ਸਾਰਿਆਂ ਦੀ ਡਿਊਟੀ ਲਾਈ ਐਮਐਲਏ ਮੰਤਰੀਆਂ ਦੀ ਕਿ ਤੁਸੀਂ ਖੁਦ ਉੱਥੇ ਜਾਣਾ, ਕਮੇਟੀ ਬਣਾਓ ਔਰ ਉਸ ਪਿੰਡ ਦਾ ਜਿਹੜਾ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਕਰਨੀ ਆ, ਕਿਸੇ ਬੰਦੇ ਦਾ ਨੁਕਸਾਨ ਰਹਿ ਨਾ ਜਾਵੇ। ਇਸ ਕਰਕੇ ਤੁਹਾਡੇ ਕੋਲ ਜਿਹੜਾ ਅਸੀਂ ਆਏ ਸੀਗੇ, ਬਸ ਤੁਹਾਨੂੰ ਬੇਨਤੀਆਂ ਹੀ ਕਰਨੀਆਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਹੜ੍ਹਾਂ ਕਰਕੇ ਆਪਣਾ ਬਹੁਤ ਨੁਕਸਾਨ ਹੋਇਆ ਔਰ ਬਹੁਤ ਸਾਰਾ ਜਿੰਨਾ ਜ਼ਬਰਦਸਤ ਮੀਂਹ ਪਿਆ, ਮੀਂਹਾਂ ਨੇ ਵੀ ਸਾਡੇ ਜਿਹੜੇ ਮਜ਼ਦੂਰ ਭਰਾ ਸੀਗੇ, ਗਰੀਬ ਭਰਾ ਸੀ ਸਾਡੇ, ਉਹਨਾਂ ਦੇ ਮਕਾਨ ਜਿਹੜੇ ਉਹ ਬਹੁਤ ਖਰਾਬ ਹੋਏ ਆ। ਸੋ ਜਿਹੜੇ ਵੀ ਮਕਾਨ ਖਰਾਬ ਹੋਏ ਆ ਉਹ ਵੀ ਦੇਣੇ ਆ। ਜਿਹੜਾ ਝੋਨਾ ਜਿਹੜਾ ਜਿੰਨਾ ਵੀ ਖਰਾਬ ਹੋਇਆ ਉਹ ਵੀ ਤੁਸੀਂ ਇਹ ਕਮੇਟੀ ਨੂੰ ਜਿਹੜਾ ਲਿਖਾਉਣਾ। ਔਰ ਹੋਰ ਜੇ ਕੋਈ ਡੰਗਰ ਵੱਛਾ ਨੁਕਸਾਨ ਹੋਇਆ ਤੁਹਾਡੇ, ਕਿਸੇ ਦੀ ਕੋਈ ਮੱਝ ਰੁੜ ਗਈ ਆ, ਗਾਂ ਰੁੜ ਗਈ ਆ, ਕੁਛ ਰੁੜ ਗਿਆ, ਉਹਦਾ ਵੀ ਜਿਹੜਾ ਅਸੀਂ ਮੁਆਵਜ਼ਾ ਦੇਣਾ। ਉਹ ਤੁਸੀਂ ਸਾਰਿਆਂ ਨੇ ਕਮੇਟੀ ਜਿਹੜੀ ਤੁਸੀਂ ਬਣਾਈ ਆ, ਉਹ ਕਮੇਟੀ ਦੇ ਰਾਹੀਂ ਤੁਸੀਂ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਹੀ ਸਾਨੂੰ ਦੇਣਾ, ਕਿਉਂਕਿ ਅਸੀਂ ਇਹ ਸਾਰਾ ਪੰਦਰਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੰਪਲੀਟ ਕਰਨਾ ਤੇ ਪੰਦਰਾਂ ਅਕਤੂਬਰ ਤੱਕ ਪੂਰੇ ਪੰਜਾਬ ਦੇ ਵਿੱਚ ਇਹ ਮੁਆਵਜ਼ਾ ਜਿਹੜਾ ਉਹ ਅਸੀਂ ਵੰਡ ਦੇਣਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿਸ ਵੀ ਬੰਦੇ ਦਾ ਨੁਕਸਾਨ ਹੋਇਆ ਉਹ ਬੰਦਾ ਕਿਸੇ ਵੀ ਤਰ੍ਹਾਂ ਰਹਿ ਨਾ ਜਾਵੇ। ਉਹ ਬੰਦਾ, ਹਰ ਬੰਦਾ ਆਪਣਾ, ਜਿੱਦਾਂ ਅੱਜ ਪਟਵਾਰੀ ਸਾਹਿਬ ਲੱਗੇ ਆ ਤੁਹਾਡੇ ਪਿੰਡ, ਹਰ ਬੰਦਾ ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦਾ ਹੱਕ ਮਿਲਣਾ ਚਾਹੀਦਾ। ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਾਂ ਗਲਤ ਚੀਜ਼ ਕੋਈ ਨਹੀਂ ਲਿਖਾਉਣੀ, ਨਾ ਕਿਸੇ ਨੇ ਆਪਣੀ ਜ਼ਮੀਨ ਹੀ ਗਲਤ ਲਿਖਾਉਣੀ ਆ, ਨਾ ਕਿਸੇ ਨੇ ਕੋਈ ਘਰ-ਬਾਰ ਹੀ ਗਲਤ ਲਿਖਾਉਣਾ, ਪਰ ਜਾਇਜ਼ ਜੋ ਵੀ ਕਿਸੇ ਦਾ ਨੁਕਸਾਨ ਹੋਊਗਾ ਉਹਦੀ ਆਪਾਂ ਪੂਰਤੀ ਕਰਾਂਗੇ। ਇਹ ਤੁਹਾਨੂੰ ਬੇਨਤੀ ਕਰਨ ਆਏ ਸੀਗੇ ਇੰਨੀ ਸਿਖਰ ਦੁਪਹਿਰੇ, ਕਿਉਂਕਿ ਬਾਰਾਂ ਵਜੇ ਸਾਰੇ ਪੰਜਾਬ ਦੇ ਸ਼ੁਰੂ ਹੋਏ ਆ। ਸਿਖਰ ਦੁਪਹਿਰੇ ਜਿਹੜਾ ਤੁਸੀਂ ਸਾਰੇ ਆਏ ਹੋ, ਸਰਪੰਚ ਸਾਹਿਬਾਨ, ਤੁਹਾਡੇ ਸਾਰੇ ਮੈਂਬਰ ਸਾਹਿਬਾਨ, ਸਾਬਕਾ ਸਰਪੰਚ ਸਾਹਿਬ, ਜੈਲਦਾਰ ਸਾਹਿਬ ਬੈਠੇ ਆ, ਸਾਰੇ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਸ ਸਾਡਾ ਮਕਸਦ ਇੰਨਾ ਕਿ ਕਿਸੇ ਬੰਦੇ ਦਾ ਜਿਹੜਾ ਜਿਸ ਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਨਾ ਰਹਿ ਜਾਏ, ਇਸ ਕਰਕੇ ਹੀ ਤੁਹਾਡੇ ਕੋਲ ਆਏ ਸੀਗੇ। ਤੁਸੀਂ ਬੈਠੇ ਹੋ, ਆਪਣੀ ਕਮੇਟੀ ਜਿਹੜੀ ਕਿਹਨੂੰ ਕਿਹਨੂੰ ਪਾਇਆ ਨਾ, ਹਾਂ।
ਬਣਾ ਕੇ ਤੇ ਹੁਣੇ ਇੱਥੇ ਬਹਿ ਕੇ ਲਿਖ ਲਓ। ਜਿਹੜੀ ਜਿਹੜੇ ਜਿੱਦਾਂ ਇਹ ਕਹਿ ਰਿਹਾ ਸੀਗਾ ਤੋਤਾ ਕਿ ਘਰ ਮਤਲਬ ਤੀਹ ਘਰ ਹੈ, ਉਹ ਸਾਰੇ ਹੀ ਲਿਖ ਕੇ ਲਿਸਟ ਦੇ ਦੇਣੀ ਆ, ਪਰ ਉਹਦਾ ਆਧਾਰ ਕਾਰਡ ਨਾਲ ਦੇਣਾ, ਕਾਪੀ ਦੇਣੀ ਆਧਾਰ ਕਾਰਡ ਦੀ, ਉਹ ਨਾਲ ਦੇ ਦੇਣਾ। ਜੇ ਲੇਡੀ ਦੇ ਨਾਂ ਦੇ ਉੱਤੇ ਆ, ਉਹਦੇ ਘਰ ਵਾਲੇ ਦਾ ਨਾਂ ਦੇਣਾ, ਜਿਹੜੇ ਬੰਦੇ ਦੇ ਨਾਂ ਤੇ ਉਹਦੇ ਬਾਪ ਦਾ ਨਾਂ ਨਾਲ ਦੇਣਾ। ਇਹ ਤੁਸੀਂ ਦੇ ਦਿਓ ਤੇ ਅਸੀਂ ਤੁਹਾਨੂੰ ਤੁਹਾਡਾ ਬਣਦਾ ਹੱਕ ਜਿਹੜਾ ਉਹ ਦਵਾਵਾਂਗੇ। ਅਸੀਂ ਮੁੱਖ ਮੰਤਰੀ ਦੇ ਹੁਕਮਾਂ ਤੇ ਤੁਹਾਡੇ ਦਰਮਿਆਨ ਆਏ ਹਾਂ। ਤੁਹਾਡੇ ਕੋਲ ਤੁਹਾਡੇ ਸਾਰਿਆਂ ਵੱਲੋਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਵੀ ਕਰਾਂਗੇ। ਅੱਗੇ ਵੀ ਅਪੀਲ ਕੀਤੀ ਅਜਨਾਲੇ ਵੱਲੋਂ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ, ਤੇ ਮੁੱਖ ਮੰਤਰੀ ਸਾਹਿਬ ਨੇ ਪਾਲਿਸੀ ਬਣਾ ਕੇ ਉਸੇ ਲਾਗੂ ਕਰਤਾ। ਹੁਣ ਵੀ ਅਜਨਾਲੇ ਵੱਲੋਂ ਜੋ ਜੋ ਉਹਨਾਂ ਨੂੰ ਬੇਨਤੀਆਂ ਕਰਾਂਗੇ, ਉਹ ਸਾਡੀਆਂ ਬੇਨਤੀਆਂ ਮੰਨਣਗੇ, ਕਿਉਂਕਿ ਉਹਨਾਂ ਨੇ ਆਪ ਤੁਹਾਡੇ ਕੋਲ ਭੇਜਿਆ। ਸੋ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।